ਗਾਵਾਂ ਜੀਭ ਬਾਹਰ ਕੱਢ ਕੇ ਬਹੁਤ ਕਠਿਨਾਈ ਦੇ ਨਾਲ ਸਾਹ ਲੈਂਦੀਆਂ ਤੇ ਜਦੋਂ ਸ਼ਾਮ ਦੇ ਟਾਈਮ ਆਪਾਂ ਪਸ਼ੂਆਂ ਦੇ ਵਿੱਚ ਧੂੰਆਂ ਕਰਦੇ ਹਾਂ, ਉਹੀ ਧੂੰਆਂ ਆਪਣੇ ਪਸ਼ੂ ਦਾ ਦਮ ਘੁੱਟ ਦਿੰਦਾ। ਮੇਰੀ ਨਿਗਾਹ ਦੇ ਵਿੱਚ ਹੁਣ ਤੱਕ ਸੱਤ ਅੱਠ ਪਸ਼ੂਆਂ ਦਾ ਨੁਕਸਾਨ ਧੂੰਏ ਦੇ ਕਾਰਨ ਹੋ ਚੁੱਕਿਆ ਤੇ ਸ਼ਰਮ ਆਉਣੀ ਚਾਹੀਦੀ ਹੈ ਹੁਣ ਉਹਨਾਂ ਯੂਟਿਊਬਰ ਤੇ ਚੈਨਲ ਵਾਲਿਆਂ ਨੂੰ ਜਿਹੜੇ ਵੀਡੀਓ ਬਣਾ ਬਣਾ ਕੇ ਇਹੋ ਜਿਹੀਆਂ ਸਲਾਹਾਂ ਦਿੰਦੇ ਆ, ਅੱਜ ਕੂਲਰ 'ਚ ਪਾਥੀਆਂ ਲਾ ਦਿਓ, ਆ ਫਲਾਨੇ ਡਰੰਮ 'ਚ ਪਾਥੀਆਂ ਲਾ ਦਿਓ, ਸਾਰੀ ਰਾਤ ਮੱਛਰ ਨਹੀਂ ਨੇੜੇ ਆਉਂਦਾ। ਸ਼ਰਮ ਕਰੋ ਇਹ ਤੁਸੀਂ ਵੀਡੀਓ ਬਣਾਉਣ ਵਾਲੇ ਚਾਰ ਵਿਊਆਂ ਦੇ ਪਿੱਛੇ। ਪਹਿਲਾਂ ਤੁਸੀਂ ਆਪ ਤਾਂ ਇੱਕ ਇੱਕ ਰਾਤ ਆਪਦੇ ਟੱਬਰ ਨੂੰ ਲੈ ਕੇ ਪੈ ਕੇ ਦੇਖੋ ਉਹਨਾਂ ਕੂਲਰਾਂ ਦੇ ਮੂਹਰੇ ਜਿਨ੍ਹਾਂ 'ਚ ਤੁਸੀਂ ਪਾਥੀਆਂ ਲਾ ਲਾ ਧੂੰਆਂ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਆਪਾਂ ਪਸ਼ੂਆਂ ਦੇ ਵਿੱਚ ਮੱਛਰ ਤੋਂ ਹੋਣ ਵਾਲੀਆਂ ਬਿਮਾਰੀਆਂ ਦੇ ਬਾਰੇ ਅਤੇ ਪਸ਼ੂਆਂ ਨੂੰ ਮੱਛਰ ਤੋਂ ਕਿਸ ਤਰ੍ਹਾਂ ਬਚਾਇਆ ਜਾ ਸਕਦਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਸਾਉਣ ਮਹੀਨੇ ਦੇ ਵਿੱਚ ਬਾਰਿਸ਼ਾਂ ਦਾ ਦੌਰ ਸ਼ੁਰੂ ਹੋ ਜਾਂਦਾ, ਜਿਹਦੇ ਕਾਰਨ ਵੱਡੀ ਗਿਣਤੀ ਦੇ ਵਿੱਚ ਮੱਛਰ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਤੇ ਜੇਕਰ ਇਹਨਾਂ ਦਿਨਾਂ ਦੇ ਵਿੱਚ ਆਪਾਂ ਆਪਣੇ ਐਨੀਮਲਸ ਨੂੰ ਮੱਛਰ ਤੋਂ ਨਹੀਂ ਬਚਾ ਪਾਉਂਦੇਗੇ ਤਾਂ ਆਪਣਾ ਫਾਰਮ ਆ ਜਿਹੜਾ ਵੱਡੇ ਘਾਟੇ ਵੱਲ ਇਹਨਾਂ ਦਿਨਾਂ ਦੇ ਵਿੱਚ ਜਾਣਾ ਸ਼ੁਰੂ ਹੋ ਜਾਂਦਾ। ਮੱਛਰ ਤੋਂ ਹੋਣ ਵਾਲੇ ਨੁਕਸਾਨਾਂ ਦੇ ਬਾਰੇ ਗੱਲ ਕਰ ਲਈਏ ਤਾਂ ਜਿੱਥੇ ਪਸ਼ੂ ਦੇ ਦੁੱਧ ਦੀ ਪ੍ਰੋਡਕਸ਼ਨ ਲਗਭਗ ਅੱਧੀ ਰਹਿ ਜਾਂਦੀ ਆ, ਉਹਦੇ ਨਾਲ ਨਾਲ ਫੈਟ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਆ ਤੇ ਦੋ ਨੰਬਰ ਤੇ ਜਿਹੜੇ ਪ੍ਰੈਗਨੈਂਟ ਐਨੀਮਲ ਹੁੰਦੇ ਆ ਉਹਨਾਂ ਦੇ ਵਿੱਚ ਬੱਚਾ ਸਿੱਟਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ, ਜਾਂ ਫਿਰ ਕੀ ਹੁੰਦਾ ਵੀ ਜਿਹੜਾ ਸੂਣ ਵਾਲਾ ਪਸ਼ੂ ਹੁੰਦਾ ਆਪਣੇ ਟਾਈਮ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਹੀ ਬੱਚਾ ਦੇ ਦਿੰਦਾ, ਜਿਹਦੇ ਕਾਰਨ ਪਸ਼ੂ ਦਾ ਲਗਭਗ ਪੂਰਾ ਸੂਆ ਹੀ ਖਰਾਬ ਹੋ ਜਾਂਦਾ। ਇਸ ਤੋਂ ਇਲਾਵਾ ਤੁਸੀਂ ਇੱਕ ਲੰਗੜੇ ਬੁਖਾਰ ਨਾਂ ਦੀ ਬਿਮਾਰੀ ਸੁਣੀ ਹੋਊਗੀ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਤੇਈਆ ਬੁਖਾਰ ਵੀ ਕਹਿੰਦੇ ਆ। ਇਹ ਵੀ ਮੱਛਰ ਦੇ ਕੱਟਣ ਦੇ ਕਾਰਨ ਗਾਵਾਂ ਦੇ ਵਿੱਚ ਹੋਣ ਵਾਲੀ ਇੱਕ ਗੰਭੀਰ ਬਿਮਾਰੀ ਆ, ਜਿਹੜੀ ਬਹੁਤ ਹੀ ਜ਼ਿਆਦਾ ਪੇਨ ਵਾਲੀ ਹੁੰਦੀ ਆ। ਪਸ਼ੂ ਦੇ ਵਿੱਚ ਹਾਈ ਟੈਂਪਰੇਚਰ ਹੁੰਦਾ ਗਾ, ਮਸਲ ਬਹੁਤ ਬੁਰੀ ਤਰ੍ਹਾਂ ਜਕੜੇ ਜਾਂਦੇ ਆ, ਜਿਹਦੇ ਕਾਰਨ ਗਾਵਾਂ ਦੇ ਵਿੱਚ ਅਬੋਰਸ਼ਨ ਹੁੰਦਾ ਜਾਂ ਫਿਰ ਕੁਛ ਕੇਸਾਂ ਦੇ ਵਿੱਚ ਬਹੁਤ ਘੱਟ ਚਾਂਸ ਹੁੰਦੇ ਆ ਵੈਸੇ ਗਾਵਾਂ ਦੀ ਡੈਥ ਵੀ ਹੋ ਜਾਂਦੀ ਆ। ਇਹ ਤਾਂ ਸਨ ਦੋਸਤੋ ਮੱਛਰ ਤੋਂ ਹੋਣ ਵਾਲੇ ਚਾਰ ਪੰਜ ਮੋਟੇ-ਮੋਟੇ ਨੁਕਸਾਨ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਵੀ ਮੱਛਰ ਤੋਂ ਬਚਾਅ ਕਿਸ ਤਰ੍ਹਾਂ ਕੀਤਾ ਜਾ ਸਕਦਾ। ਵੈਸੇ ਤਾਂ ਪਸ਼ੂਆਂ ਦੇ ਵਿੱਚ ਮੱਛਰ ਭਜਾਉਣ ਦੇ ਲਈ ਸਭ ਤੋਂ ਵੱਧ ਧੂੰਏ ਦੀ ਵਰਤੋਂ ਕੀਤੀ ਜਾਂਦੀ ਆ, ਜਿਹਦਾ ਫਾਇਦਾ ਕੋਈ ਨਹੀਂ, ਨੁਕਸਾਨ ਬਹੁਤ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਇਹਨਾਂ ਦਿਨਾਂ ਦੇ ਵਿੱਚ ਗਰਮੀ ਤੇ ਹਿਊਮਿਡਿਟੀ ਬਹੁਤ ਜ਼ਿਆਦਾ ਵੱਧ ਜਾਂਦੀ ਆ, ਜਿਹਦੇ ਕਾਰਨ ਗਾਵਾਂ ਜੀਭ ਬਾਹਰ ਕੱਢ ਕੇ ਬਹੁਤ ਕਠਿਨਾਈ ਦੇ ਨਾਲ ਸਾਹ ਲੈਂਦੀਆਂ ਤੇ ਜਦੋਂ ਸ਼ਾਮ ਦੇ ਟਾਈਮ ਆਪਾਂ ਪਸ਼ੂਆਂ ਦੇ ਵਿੱਚ ਧੂੰਆਂ ਕਰਦੇ ਹਾਂ, ਉਹੀ ਧੂੰਆਂ ਆਪਣੇ ਪਸ਼ੂ ਦਾ ਦਮ ਘੁੱਟ ਦਿੰਦਾ। ਮੇਰੀ ਨਿਗਾਹ ਦੇ ਵਿੱਚ ਹੁਣ ਤੱਕ ਸੱਤ ਅੱਠ ਪਸ਼ੂਆਂ ਦਾ ਨੁਕਸਾਨ ਧੂੰਏ ਦੇ ਕਾਰਨ ਹੋ ਚੁੱਕਿਆ ਤੇ ਸ਼ਰਮ ਆਉਣੀ ਚਾਹੀਦੀ ਹੈ ਹੁਣ ਉਹਨਾਂ ਯੂਟਿਊਬਰ ਤੇ ਚੈਨਲ ਵਾਲਿਆਂ ਨੂੰ ਜਿਹੜੇ ਵੀਡੀਓ ਬਣਾ ਬਣਾ ਕੇ ਇਹੋ ਜਿਹੀਆਂ ਸਲਾਹਾਂ ਦਿੰਦੇ ਆ, ਅੱਜ ਕੂਲਰ 'ਚ ਪਾਥੀਆਂ ਲਾ ਦਿਓ, ਆ ਫਲਾਨੇ ਡਰੰਮ 'ਚ ਪਾਥੀਆਂ ਲਾ ਦਿਓ, ਸਾਰੀ ਰਾਤ ਮੱਛਰ ਨਹੀਂ ਨੇੜੇ ਆਉਂਦਾ। ਸ਼ਰਮ ਕਰੋ ਇਹ ਤੁਸੀਂ ਵੀਡੀਓ ਬਣਾਉਣ ਵਾਲੇ ਚਾਰ ਵਿਊਆਂ ਦੇ ਪਿੱਛੇ। ਪਹਿਲਾਂ ਤੁਸੀਂ ਆਪ ਤਾਂ ਇੱਕ ਇੱਕ ਰਾਤ ਆਪਦੇ ਟੱਬਰ ਨੂੰ ਲੈ ਕੇ ਪੈ ਕੇ ਦੇਖੋ ਉਹਨਾਂ ਕੂਲਰਾਂ ਦੇ ਮੂਹਰੇ, ਜਿਨ੍ਹਾਂ 'ਚ ਤੁਸੀਂ ਪਾਥੀਆਂ ਲਾ ਲਾ ਧੂੰਆਂ ਕਰਦੇ ਆ। ਕਿਉਂ ਤੁਸੀਂ ਬੇਜ਼ਬਾਨਿਆਂ ਦੀ ਜਾਨ ਲੈਣ ਦੇ ਪਿੱਛੇ ਪਏ ਆ? ਜੇ ਕੋਈ ਚੰਗੀ ਸਲਾਹ ਨਹੀਂ ਦੇ ਸਕਦੇ ਤਾਂ ਕਿਸੇ ਨੂੰ ਮਾੜੀ ਸਲਾਹ ਤਾਂ ਨਾ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਪਸ਼ੂ ਪਾਲਕ ਭਰਾਵਾਂ ਦੇ ਅੱਗੇ, ਵੀਰੇ ਇਹੋ ਜਿਹੇ ਚੈਨਲ ਵਾਲਿਆਂ ਦੇ ਪਿੱਛੇ ਲੱਗ ਕੇ ਆਪਣੇ ਪਸ਼ੂਆਂ ਦਾ ਨੁਕਸਾਨ ਨਾ ਕਰਾਓ। ਪਸ਼ੂਆਂ ਨੂੰ ਮੱਛਰ ਤੋਂ ਬਚਾਉਣ ਦੇ ਲਈ ਸਭ ਤੋਂ ਸਸਤਾ ਤੇ ਸਭ ਤੋਂ ਸੌਖਾ ਇੱਕੋ ਹੀ ਤਰੀਕਾ ਜਿਹੜਾ ਇਨਸਾਨ ਆਪਣੇ ਲਈ ਵਰਤਦਾ, ਉਹ ਹੈਗਾ ਵੀਰੇ ਮੱਛਰਦਾਨੀ। ਇਹ ਆਪਾਂ ਨੂੰ ਪੰਦਰਾਂ ਤੋਂ ਵੀਹ ਰੁਪਈਏ ਮੀਟਰ ਮਿਲ ਜਾਂਦੀ ਆ ਤੇ ਜਿਹੜੇ ਤਾਂ ਭਰਾਵਾਂ ਦੇ ਬਰਾਂਡੇ ਪਾਏ ਹੋਏ ਆ, ਉਹਨਾਂ ਦੇ ਲਈ ਤਾਂ ਸਭ ਤੋਂ ਸੌਖੀ ਆ ਮੱਛਰਦਾਨੀ ਲਾਉਣੀ। ਜਿਵੇਂ ਤੁਹਾਨੂੰ ਆਪਣੇ ਸਾਹਮਣੇ ਦਿਸੀ ਜਾਂਦਾ, ਜੇ ਬਰਾਂਡੇ ਤੇ ਲਾਉਣੀ ਹੋਵੇ ਤਾਂ ਆਪਾਂ ਸਿੱਧੇ ਪਰਦੇ ਲਾ ਸਕਦੇ ਆ, ਪਰ ਜਿਹੜੇ ਭਰਾਵਾਂ ਨੇ ਬਾਹਰ ਵਿਹੜੇ ਦੇ ਵਿੱਚ ਜਾਂ ਕੱਚੇ ਥਾਂ ਤੇ ਮੱਛਰਦਾਨੀ ਲਵਾਉਣੀ ਆ, ਉਹ ਉੱਪਰ ਛੱਤ ਬਣਾ ਕੇ ਲਗਾ ਸਕਦੇ ਆ। ਜਿੰਨਾ ਕੁ ਖਰਚਾ ਤੁਹਾਡਾ ਮੱਛਰਦਾਨੀ ਤੇ ਆਊਗਾ, ਉਹ ਤੁਹਾਡੇ ਪਸ਼ੂਆਂ ਨੇ ਇੱਕੋ ਦਿਨ ਦੇ ਵਿੱਚ ਕੱਢ ਦੇਣਾਗਾ। ਸਾਰੀ ਰਾਤ ਮ ਪਸ਼ੂ ਵਧੀਆ ਬਹਿ ਕੇ ਆਰਾਮ ਕਰਦਾ ਗਾ ਤੇ ਸਭ ਤੋਂ ਸੌਖਾ ਤੇ ਸਸਤਾ ਤਰੀਕਾ ਮੱਛਰਦਾਨੀ ਆ। ਇਹਦੇ ਥੱਲੇ ਤੁਸੀਂ ਜੇ ਗੱਡਣੀ ਆ ਹਨਾ, ਸਭ ਤੋਂ ਆਪਾਂ ਨੂੰ ਜੇ ਤਾਂ ਪੈਪ ਲਾਉਂਦੇ ਆ ਤੁਸੀਂ ਵਧੀਆ ਗੱਲ ਆ, ਜੇ ਪੈਪ ਨਹੀਂ ਲਾਉਣਾ ਚਾਹੁੰਦੇ ਕਿ ਵੱਧ ਖਰਚਾ ਨਹੀਂ ਕਰਨਾ ਚਾਹੁੰਦੇ, ਤਾਂ ਆਪਣੇ ਜਿਵੇਂ ਤੁਹਾਨੂੰ ਸਾਹਮਣੇ ਬਾਂਸ ਲੱਗੇ ਦਿਖਦੇ ਹੋਣਗੇ, ਇਹ ਆਪਾਂ ਨੂੰ ਤਕਰੀਬਨ ਦੋ ਕੁ ਸੌ ਰੁਪਈਏ ਦਾ ਇੱਕ ਬਾਂਸ ਮਿਲ ਜਾਂਦਾ ਤੇ ਵੀਹ ਕੁ ਫੁੱਟ ਦੇ ਲਗਭਗ ਲੈਂਥ ਹੁੰਦੀ ਹੈ ਇੱਕ ਬਾਂਸ ਦੀ। ਤੇ ਤੁਹਾਨੂੰ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਬਾਰਿਸ਼ਾਂ ਦਾ ਦੌਰ ਸ਼ੁਰੂ ਹੋ ਗਿਆ, ਬਾਰਿਸ਼ ਵੀ ਪੈਣ ਲੱਗ ਗਈ ਹੈ ਵੀਰੇ। ਤੇ ਹੁਣ ਜਿਹੜੀ ਬਾਰਿਸ਼ ਆ, ਇਹਨੇ ਇੱਕਦਮ ਜਿਹੜਾ ਚਿੱਟਾ ਮੱਛਰ ਆਪਾਂ ਜ਼ਹਿਰ ਵਾਲਾ ਕਹਿ ਦਿੰਦੇ ਆ, ਉਹ ਮੱਛਰ ਵਧਣਾ ਤੇ ਇਹਨੇ ਨਿਰੀਆਂ ਬਿਮਾਰੀਆਂ ਲੈ ਕੇ ਆਉਣੀਆਂ ਪਸ਼ੂਆਂ ਦੇ ਵਿੱਚ। ਤੇ ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਫਾਰਮ ਦੇ ਉੱਪਰ ਮੱਛਰਦਾਨੀ ਲਗਾ ਕੇ ਬਚਾਅ ਕਰ ਸਕਦੇ ਆ। ਹੋਰ ਵੀਰੇ ਕੋਈ ਵੀ ਹਜੇ ਕੋਈ ਯੂਨੀਕ ਤਰੀਕਾ ਨਹੀਂ ਬਣਿਆ, ਨਾ ਕੋਈ ਇਹੋ ਜਿਹੀ ਸਪਰੇਅ ਬਣੀ ਆ ਜਿਹੜੀ ਆਪਾਂ ਪਸ਼ੂਆਂ ਦੇ ਮਾਰ ਪਸ਼ੂਆਂ ਦੇ ਉੱਤੇ ਵਰਤ ਸਕਦੇ ਹਾਂ, ਜਿਹਦੇ ਨਾਲ ਮੱਛਰ ਨਾ ਨੇੜੇ ਆਵੇ। ਤੇ ਸਭ ਤੋਂ ਸਸਤਾ ਤੇ ਯੂਨੀਕ ਤਰੀਕਾ ਹਾਲ ਦੀ ਘੜੀ ਮੱਛਰਦਾਨੀ ਆ। ਤੇ ਮੱਛਰਦਾਨੀ ਦੇ ਬਾਰੇ ਵੀਰੇ ਤੁਹਾਨੂੰ ਜਿਹੜੀ ਪ੍ਰੋਪਰ ਜਾਣਕਾਰੀ ਹੈ ਨਾ, ਕਿਵੇਂ ਲਾ ਸਕਦੇ ਹਾਂ ਆਪਾਂ, ਕਿੱਥੋਂ ਮਿਲਦੀ ਆ, ਤੇ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਮੱਛਰਦਾਨੀ ਨੂੰ ਸਿਉਣ ਦੇ ਵਿੱਚ, ਤੁਹਾਨੂੰ ਸਾਰੀ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਇਹਦੇ ਬਾਰੇ। ਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ। ਤੇ ਜਿਹੜੇ ਭਰਾ ਖਾਸ ਕਰਕੇ ਪਸ਼ੂਆਂ ਦੇ ਵਿੱਚ ਧੂੰਆਂ ਕਰਦੇ ਆ ਉਹਨਾਂ ਤੱਕ, ਤੇ ਜਿਹੜੇ ਬੰਦੇ ਬਈ ਪੁੱਠੀਆਂ ਸਿੱਧੀਆਂ ਸਲਾਹਾਂ ਦਿੰਦੇ ਆ ਧੂੰਆਂ ਲਾਉਣ ਦੀਆਂ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਦੀ ਕਰਿਓ ਤਾਂ ਕਿ ਪਸ਼ੂਆਂ ਦਾ ਨੁਕਸਾਨ ਹੋਣੋਂ ਬਚ ਸਕੇ। ਧੰਨਵਾਦ।